ਪੰਜਾਬੀ ਵਰਣਮਾਲਾ ਦੀ ਚੌਥੀ ਟੋਲੀ ਟਵਰਗ ਟੋਲੀ, ਇਹਦਾ ਸਭ ਤੋਂ ਪਹਿਲਾ ਅੱਖਰ ਹੈ ਟੈਂਕਾ। ਟੈਂਕਾ, ਟੈਂਕਾ ਟਮਾਟਰ, ਟੈਂਕਾ ਟਮਾਟਰ। ਲਿਖਣ ਲੱਗਿਆਂ ਟੈਂਕੇ ਨੂੰ ਲਿਖਣਾ ਬਹੁਤ ਆਸਾਨ ਹੁੰਦਾ ਹੈ। ਅਗਲਾ ਅੱਖਰ ਹੈ ਠੱਠਾ। ਠੱਠਾ, ਠੱਠਾ ਠੇਲਾ, ਠੱਠਾ ਠੇਲਾ। ਜਦੋਂ ਤੁਸੀਂ ਲਿਖਤੀ ਰੂਪ ਵਿੱਚ ਠੱਠੇ ਨੂੰ ਲਿਖਦੇ ਹੋ ਤਾਂ ਇੱਕ ਲਾਈਨ ਦੀ ਜਾਂ ਇੱਕ ਲਕੀਰ ਨੂੰ ਖਿੱਚ ਕੇ ਥੱਲੋਂ ਤੁਸੀਂ ਇੱਕ ਤਰ੍ਹਾਂ ਨਾਲ ਇੱਕ ਗੋਲਾ ਬਣਾ ਦੇਣਾ ਹੈ ਤੇ ਉਹਨਾਂ ਨੂੰ ਆਪਸ ਵਿੱਚ ਜੋੜ ਦੇਣਾ ਹੈ, ਤਾਂ ਬਣ ਜਾਂਦਾ ਹੈ ਠੱਠਾ। ਅਗਲਾ ਅੱਖਰ ਹੈ ਡੱਡਾ। ਡੱਡਾ, ਡੱਡਾ ਡਮਰੂ, ਡੱਡਾ ਡਮਰੂ। ਡੱਡਾ ਲਿਖਣ ਦੇ ਲਈ ਤੁਸੀਂ ਇੱਕ ਲਕੀਰ ਲਿਖਣੀ ਹੈ ਅਤੇ ਉਹਦੇ ਤੋਂ ਬਾਅਦ ਤਿੰਨ ਪਾ ਦੇਣਾ ਹੈ, ਪਰ ਉਹਨੂੰ ਖੁੱਲਾ ਛੱਡਣ ਦੀ ਬਜਾਏ ਆਪਸ ਵਿੱਚ ਜੋੜ ਦੇਣਾ ਹੈ। ਅਗਲਾ ਅੱਖਰ ਹੈ ਢੱਡਾ। ਢੱਡਾ, ਢੱਡਾ ਢੋਲ, ਢੱਡਾ ਢੋਲ। ਇਹਨੂੰ ਲਿਖਣਾ ਥੋੜਾ ਜਿਹਾ ਜ਼ਿਆਦਾ ਧਿਆਨ ਅਤੇ ਪ੍ਰੈਕਟਿਸ ਮੰਗਦਾ ਹੈ। ਟਵਰਗ ਟੋਲੀ ਦਾ ਅੰਤਿਮ ਵਰਨ ਹੈ ਣਾਣਾ। ਣਾਣਾ। ਸੋ ਪਾਣੀ, ਪਾਣੀ। ਣਾਣੇ ਨੂੰ ਲਿਖਣਾ ਤੁਹਾਡਾ ਥੋੜਾ ਜਿਹਾ ਧਿਆਨ ਜ਼ਰੂਰ ਮੰਗਦਾ ਹੈ, ਪਰ ਇਹ ਬਹੁਤ ਆਸਾਨੀ ਨਾਲ ਲਿਖਿਆ ਜਾਂਦਾ ਹੈ। ਜਿਵੇਂ ਆਪਾਂ ਇਸ ਤੋਂ ਪਹਿਲੀਆਂ ਦੋ ਟੋਲੀਆਂ ਦੇ ਵਿੱਚ ਵੇਖਿਆ, ਬਿਲਕੁਲ ਉਸੇ ਤਰ੍ਹਾਂ ਣਾਣਾ ਵੀ ਜਾਂ ਤਾਂ ਸ਼ਬਦ ਦੇ ਵਿਚਕਾਰ ਆਉਂਦਾ ਹੈ ਜਾਂ ਫਿਰ ਕਿਸੇ ਸ਼ਬਦ ਦਾ ਇਹ ਅੰਤਿਮ ਵਰਨ ਹੁੰਦਾ ਹੈ। ਤਾਂ ਟਵਰਗ ਟੋਲੀ ਦੇ ਪੰਜ ਵਰਨ ਹੋਏ ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ।